ਇਹਨਾਂ ਨੇ ਸਿਗਰਟਾਂ ਦੀਆਂ ਕੰਪਨੀਆਂ ਤੋਂ ਪੈਸੇ ਲੈ ਕੇ ਆਪਦੀ ਪਾਰਟੀ ਚਲਾਈ ਹੋਈ ਹੈ। ਇਹ ਬਨੌਟੀ ਆਪਦੇ ਜਥੇਦਾਰ ਬਣਾਈ ਫਿਰਦੇ ਆ, ਬਨੌਟੀ ਪ੍ਰਧਾਨ ਬਣਾਈ ਫਿਰਦੇ ਆ, ਜਿਨ੍ਹਾਂ ਨੇ ਉਰੇ ਕਬਜ਼ਾ ਕੀਤਾ ਹੋਇਆ ਹੈ। ਇਹਨਾਂ ਨੇ 10 ਕਰੋੜ ਰੁਪਈਆ ਆਡੀਟਰ ਸਤਿੰਦਰਪਾਲ ਸਿੰਘ ਕੋਹਲੀ ਨੂੰ ਦਿੱਤਾ ਹੋਇਆ ਹੈ। ਦੀ ਆਰਮੀ, ਨੇਵੀ, ਏਅਰਫੋਰਸ ਸਿੱਖਾਂ ਨੂੰ ਨਹੀਂ ਬਚਾਉਂਦੀ ਹੈਗੀ, ਸਿਰਫ ਤੇ ਸਿਰਫ ਹਿੰਦੂ ਰਾਸ਼ਟਰ ਵਾਸਤੇ ਕੰਮ ਕਰਦੀ ਹੈ। ਇਹ ਤਾਂ ਉਤਰਾਅ ਚੜ੍ਹਾਅ ਚੱਲਦਾ ਹੀ ਚੱਲਦਾ, ਚੜ੍ਹਦੀ ਕਲਾ ਵਾਲੀ ਕੌਮ ਹੈ। ਅਸੀਂ ਤੂੰ ਤੂੰ ਬੁਗਲ ਵਾਲੇ ਥੋੜੀ ਹੈ ਆ ਭਗਵੰਤ ਵਾਂਗੂ। ਤੇ ਸਾਨੂੰ ਆਪਣੇ ਹੱਲ ਵਾਸਤੇ ਖਾਲਿਸਤਾਨ ਜ਼ਰੂਰ ਚਾਹੀਦਾ ਹੈ। ਗਿਆ ਜਿੱਥੇ ਜ਼ੁਲਮ ਤੇ ਅਤਿਆਚਾਰ ਹੁੰਦਾ ਹੈ, ਜਿਵੇਂ ਸਾਡੇ ਨੌਜਵਾਨ ਸਿੱਖਾਂ ਨੂੰ ਅੱਜ ਭਾਰਤ ਦੇਸ਼ ਮਾਰ ਰਿਹਾ ਹੈ, ਉੱਥੇ ਸਿੱਖਾਂ ਨੂੰ ਇਕੱਠੇ ਹੋ ਕੇ ਇਸ ਦੇਸ਼ ਦਾ ਵਿਰੋਧ ਕਰਨਾ ਚਾਹੀਦਾ, ਆਪਣੀ ਜਾਨ ਬਚਾਉਣੀ ਚਾਹੀਦੀ ਹੈ।
ਕੀ ਚਾਹੀਦਾ?
ਵੱਖਰੇ ਰਾਜ ਦੀ ਮੰਗ ਹੁੰਦੀ ਹੈ, ਵੱਖਰਾ ਰਾਜ ਚਾਹੀਦਾ ਹੈ, ਖਾਲਿਸਤਾਨ ਦੇ ਨਾਅਰੇ ਲਗਾਉਂਦੇ ਹੋਏ।
ਜ਼ਾਲਮ ਪੁਲਿਸ ਅਫਸਰਾਂ ਨੂੰ ਨੱਥ ਪਾਉਣ ਲਈ ਕੀ ਚਾਹੀਦਾ?
ਤੁਸੀਂ ਦੇਖ ਸਕਦੇ ਹੋ ਜਿਹੜੇ ਹੈਗੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰ, ਕਿਵੇਂ ਜੋੜ ਮੇਲੇ ਤੇ ਪਹੁੰਚੇ ਹੋ, ਕੀ ਕਹਿੰਦੇ ਹੋ?
ਇਹ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਜਿਹੜੀ ਸ਼ਹਾਦਤ ਹੈ, ਉਹਦਾ ਨਤੀਜਾ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਉਰੇ ਆ ਕੇ ਜ਼ੁਲਮ ਦੇ ਬਰਖਲਾਫ ਲੜਾਈ ਲੜੀ ਔਰ ਉਰੇ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ, ਜਿਹਦੇ ਵਿੱਚ ਨਾਨਕਸ਼ਾਹੀ ਸਿੱਕਾ ਛਾਪਿਆ ਗਿਆ, ਜਿਹਦੇ ਵਿੱਚ ਜ਼ਿਮੀਂਦਾਰਾਂ ਨੂੰ ਆਪਣੀ ਜ਼ਮੀਨਾਂ ਦਾ ਹੱਕ ਦਿੱਤਾ ਗਿਆ। ਜਿੱਥੇ ਜ਼ੁਲਮ ਤੇ ਅਤਿਆਚਾਰ ਹੁੰਦਾ ਹੈ, ਜਿਵੇਂ ਸਾਡੇ ਨੌਜਵਾਨ ਸਿੱਖਾਂ ਨੂੰ ਅੱਜ ਭਾਰਤ ਦੇਸ਼ ਮਾਰ ਰਿਹਾ ਹੈ, ਉੱਥੇ ਸਿੱਖਾਂ ਨੂੰ ਇਕੱਠੇ ਹੋ ਕੇ ਇਸ ਦੇਸ਼ ਦਾ ਵਿਰੋਧ ਕਰਨਾ ਚਾਹੀਦਾ, ਆਪਣੀ ਜਾਨ ਬਚਾਉਣੀ ਚਾਹੀਦੀ ਹੈ ਤੇ ਸਾਨੂੰ ਆਪਣੇ ਹੱਲ ਵਾਸਤੇ ਖਾਲਿਸਤਾਨ ਜ਼ਰੂਰ ਚਾਹੀਦਾ ਹੈ।
ਖਾਲਸਾ ਜੀ, ਐਸਜੀਪੀਸੀ ਬਾਰੇ ਕੀ ਕਹੋਗੇ? ਐਸਜੀਪੀਸੀ ਬਾਰੇ ਕੀ ਕਹੋਗੇ? ਪ੍ਰਚਾਰ ਸਹੀ ਹੋ ਰਿਹਾ?
ਐਸਜੀਪੀਸੀ ਇੱਕ ਇਹੋ ਜਿਹੀ ਸੰਸਥਾ ਹੈ ਜਿਹਦਾ ਬੁਨਿਆਦ ਬਹੁਤ ਸਮੇਂ ਤੋਂ ਖਤਮ ਹੋਈ ਹੋਈ ਹੈ। ਇਹਨਾਂ ਦੇ ਚੋਣ ਨਹੀਂ ਹੋਏ ਹੈਗੇ। ਇਹ ਬਨੌਟੀ ਆਪਦੇ ਜਥੇਦਾਰ ਬਣਾਈ ਫਿਰਦੇ ਆ, ਬਨੌਟੀ ਪ੍ਰਧਾਨ ਬਣਾਈ ਫਿਰਦੇ ਆ, ਜਿਨ੍ਹਾਂ ਨੇ ਉਰੇ ਕਬਜ਼ਾ ਕੀਤਾ ਹੋਇਆ ਹੈ ਔਰ ਇਹ ਮਾਫੀਨਾਮੇ ਦੇ ਰਹੇ ਆ। 328 ਸਰੂਪ ਇਹਨਾਂ ਨੇ ਗਵਾਤੇ। ਇਹਨਾਂ ਨੇ ਸਿਗਰਟਾਂ ਦੀਆਂ ਕੰਪਨੀਆਂ ਤੋਂ ਪੈਸੇ ਲੈ ਕੇ ਆਪਦੀ ਪਾਰਟੀ ਚਲਾਈ ਹੋਈ ਹੈ। ਇਹਨਾਂ ਨੇ 10 ਕਰੋੜ ਰੁਪਈਆ ਆਡੀਟਰ ਸਤਿੰਦਰਪਾਲ ਸਿੰਘ ਕੋਹਲੀ ਨੂੰ ਦਿੱਤਾ ਹੋਇਆ ਹੈ। ਪੀਟੀਸੀ ਚੈਨਲ ਨੇ ਪਹਿਲਾਂ ਕਬਜ਼ੇ ਕੀਤੇ ਹੋਏ ਸੀਗੇ ਔਰ ਇਹ ਬਿਲਕੁਲ ਇੱਕ ਜਮਹੂਰੀਅਤ ਤੋਂ ਵਾਂਝੀ ਸੰਸਥਾ ਬਣੀ ਹੋਈ ਹੈ ਔਰ ਇਸ ਦੀ ਜ਼ਿੰਮੇਵਾਰ ਭਾਰਤ ਸਰਕਾਰ, ਪੰਜਾਬ ਸਰਕਾਰ ਹੈ।
ਤੁਸੀਂ ਵੀਰ ਜੀ, ਜਿਹੜਾ ਜਿਵੇਂ ਜਥੇਬੰਦੀਆਂ ਬਹੁਤ ਨੇ, ਜਿਵੇਂ ਇਲੈਕਸ਼ਨ ਆ ਰਿਹਾ ਹੈ, ਤੁਸੀਂ ਇਕੱਤਰਤਾ ਕਰੋਗੇ ਜਾਂ ਕਰ ਲਈ ਹੈ?
ਹਾਂਜੀ,
ਇਕੱਤਰਤਾ ਕਰ ਲਈ ਹੈ ਜਾਂ ਕਰੋਗੇ?
ਇਕੱਤਰਤਾ ਜ਼ਰੂਰ ਹੋਣੀ ਚਾਹੀਦੀ ਹੈ। ਜਿਹੜੇ ਸਾਡੇ ਸਿੱਖ ਕੌਮ ਦੀ ਇਕੱਤਰਤਾ ਹੋਣੀ ਹੈ, ਉਹਦੇ ਲਈ ਸਿੰਘ ਸਭਾ ਲਹਿਰ ਨੇ ਸਾਨੂੰ ਐਸਜੀਪੀਸੀ ਰਾਹੀਂ ਜਮਹੂਰੀਅਤ ਚੋਣ ਕਰਨ ਦਾ ਇੱਕ ਉਹਦੇ ਰਾਹੀਂ ਹੋਣ ਦਾ ਉਹਨਾਂ ਨੇ ਵਚਨ ਕੀਤਾ ਸੀ। ਅਸੀਂ ਹਮ ਖਿਆਲੀ ਪਾਰਟੀਆਂ ਨਾਲ ਤੁਰਨ ਨੂੰ ਹਮੇਸ਼ਾ ਤਿਆਰ ਰਹਿੰਦੇ ਹਾਂ, ਪਰ ਜਿਹੜੇ ਚੋਣ ਦੇ ਨਤੀਜੇ ਹੈ ਉਹਨਾਂ ਦੀ ਪਾਲਣਾ ਕਰਦੇ ਹੋਏ ਆਪਾਂ ਆਪਣੇ ਹੀ ਅੱਗੇ ਇਕੱਠ ਕਰਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਹਮ ਖਿਆਲੀ ਪਾਰਟੀਆਂ ਨਾਲ ਤੁਰੀਏ।
ਵੀਰ ਜੀ, ਤੁਸੀਂ ਇਹ ਬਦਲਾਅ ਜਿਹੜਾ ਚਾਹੁੰਦੇ ਹੋ, ਹੋ ਜਾਏਗਾ ਬਦਲਾਅ?
ਲੈ ਕੇ ਰਹੋਗੇ।
ਹੋਣਾ ਹੀ ਹੈ ਜੀ, ਹੋਰ ਕੀ ਹੋਣਾ?
ਵਿੱਚੋਂ ਆਈ ਆਵਾਜ਼,
ਅਸੀਂ ਚੜ੍ਹਦੀ ਕਲਾ ਵਾਲੇ ਆ। ਜਦ ਸਿੱਖ ਵੱਢ ਕੇ ਮਾਰਤੇ, ਸਾਹਿਬਜ਼ਾਦੇ ਚਿਣ ਤੇ, ਮਾਤਾ ਗੁਜਰ ਕੌਰ ਨੂੰ ਕਤਲ ਕਰਤਾ, ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਜਿੱਤ ਲਿੱਤੀ ਹੋਈ ਹੈ। ਇਹ ਤਾਂ ਉਤਰਾਅ ਚੜ੍ਹਾਅ ਚੱਲਦਾ ਹੀ ਚੱਲਦਾ। ਚੜ੍ਹਦੀ ਕਲਾ ਵਾਲੀ ਕੌਮ ਹੈ। ਅਸੀਂ ਤੂਤਣੂ ਬੁਗਲ ਵਾਲੇ ਥੋੜੀ ਹੈ ਆ ਭਗਵੰਤ ਵਾਂਗੂ ਕਿ ਤੂਤਣੂ ਤੇ ਅਫਸੋਸ ਚ ਕਰੀਏ। ਸਾਡਾ ਤਾਂ ਚੜ੍ਹਦੀ ਕਲਾ ਦੇ ਨਾਰੇ ਤੁਸੀਂ ਸੁਣ ਸਕਦੇ ਹੋ।
ਖਾਲਿਸਤਾਨ ਦੇ ਨਾਅਰੇ ਆਪਾਂ ਲਾਉਣੇ ਆ, ਵੱਖਰੇ ਰਾਜ ਦੀ ਗੱਲ ਕਰਦੇ ਆ, ਕਿਉਂ ਰਾਜ ਵੱਖਰਾ ਮੰਗਣਾ ਪਿਆ?
ਭਾਰਤ ਨੇ ਲਗਾਤਾਰ ਸਾਡੇ ਨਾਲ ਵਿਤਕਰਾ ਕੀਤਾ ਹੈ। ਸਾਡੇ ਗੁਰੂ ਘਰ ਸਾਰੇ ਪਾਕਿਸਤਾਨ 'ਚ ਛਡਾਤੇ, ਜਿਹਦੇ ਉੱਤੇ ਇਹਨਾਂ ਨੇ ਮਸਜਿਦਾਂ ਨੂੰ ਮੰਦਿਰ ਬਣਾ ਕੇ ਹੁਣ ਉਹਨਾਂ ਤੇ ਹਮਲੇ ਕਰਾ ਰਹੇ ਹੈ ਪਾਕਿਸਤਾਨ ਦੇ ਵਿੱਚ। ਔਰ ਸਾਡੇ ਪਾਣੀ ਖੋਹ ਲਏ, ਸਾਡੇ ਨੌਜਵਾਨ 1984 'ਚ ਮਾਰੇ ਆ, ਕਤਲੇਆਮ ਸਾਡਾ ਕੀਤਾ ਜਿਹਦਾ ਕੋਈ ਇਨਸਾਫ ਨਹੀਂ ਦਿੱਤਾ ਹੈਗਾ। ਹਰੇਕ ਪੱਖੋਂ ਸਾਨੂੰ ਅੱਜ ਵੀ ਇਹ ਟਾਰਗੇਟਿਡ ਕਿਲਿੰਗ ਕਰ ਰਹੇ ਹੈ। ਕਾਨੂੰਨ ਤੋਂ ਬਾਹਰ ਜਾ ਕੇ ਇਹ ਸਾਨੂੰ ਮਾਰਨ ਨੂੰ ਫਿਰਦੇ ਆ। ਸਾਡੇ ਉੱਤੇ ਕੋਈ ਕਾਨੂੰਨ ਲਾਗੂ ਨਹੀਂ, ਇਹ ਦੇਸ਼ ਫੇਲ ਹੈ। ਇਹ ਸਾਡੇ ਕਾਨੂੰਨ ਸਾਡੇ ਉੱਤੇ ਲਾਗੂ ਨਹੀਂ ਕਰ ਸਕਦਾ, ਸਾਨੂੰ ਦਬਾਉਂਦਾ ਤੇ ਕੁਚਲਦਾ ਹੈਗਾ। ਜਿਸ ਤਰ੍ਹਾਂ ਮੁਗਲ ਹਕੂਮਤ ਕਰਦੀ ਸੀ, ਇਸ ਹਕੂਮਤ ਨੇ ਵੀ ਹਰਮੰਦਰ ਸਾਹਿਬ ਦੇ ਉੱਤੇ ਹਮਲੇ ਕਰਕੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤੇ ਹੈ ਔਰ ਸਿੱਖਾਂ ਦਾ ਕਤਲੇਆਮ ਕੀਤਾ ਹੈਗਾ। ਮੋਂਦ ਚਿੱਲੜ ਪਿੰਡ ਹਰਿਆਣੇ ਦੇ ਵਿੱਚ ਪੂਰਾ ਦਾ ਪੂਰਾ ਤਬਾਹ ਕੀਤਾ ਹੋਇਆ ਹੈ। 84 ਚ ਹਰੇਕ ਸ਼ਹਿਰ 'ਚ ਸਿੱਖ ਮਾਰੇ ਹੈ। ਇਹਨਾਂ ਦੀ ਆਰਮੀ, ਨੇਵੀ, ਏਅਰਫੋਰਸ ਸਿੱਖਾਂ ਨੂੰ ਨਹੀਂ ਬਚਾਉਂਦੀ ਹੈਗੀ, ਸਿਰਫ ਤੇ ਸਿਰਫ ਹਿੰਦੂ ਰਾਸ਼ਟਰ ਵਾਸਤੇ ਕੰਮ ਕਰਦੀ ਹੈ। ਸੋ ਸਾਨੂੰ ਸਿੱਖਾਂ ਨੂੰ ਆਪਣੀ ਸੁਰੱਖਿਆ ਵਾਸਤੇ, ਆਪਣੇ ਹੱਕਾਂ ਵਾਸਤੇ ਆਪਣੀ ਥਾਂ ਚਾਹੀਦੀ ਹੈ।
ਸਰ ਜੀ, ਸਿਰਸੇ ਵਾਲਾ ਜੇਲ੍ਹ ਦੇ ਵਿੱਚ ਰਹਿ ਕੇ ਵੀ ਬਾਹਰ ਹੈ, ਬੰਦੀ ਸਿੰਘਾਂ ਨੂੰ ਛੱਡਣ ਦਾ ਨਾਮ ਨਹੀਂ ਲੈ ਰਹੀ ਸਰਕਾਰ।
ਇਹ ਤੁਹਾਡੇ ਸਾਹਮਣੇ ਵਿਤਕਰੇ ਹੈਗੇ ਆ। ਜਿਹੜਾ ਸਿੱਖਾਂ ਨੂੰ ਢਾਹ ਲਾਉਂਦਾ, ਜੇ ਢਾਹ ਲਾਉਂਦਾ ਹੈ, ਉਹਨੂੰ ਇਹ ਚੱਕ ਕੇ ਉੱਤੇ ਲੈ ਜਾਂਦੇ ਆ ਤੇ ਜਿਹੜਾ ਸਿੱਖਾਂ ਦੀ ਗੱਲ ਕਰਦਾ ਹੈਗਾ ਉਹਨਾਂ ਨੂੰ ਨਜ਼ਰਬੰਦ ਕਰਦੇ ਆ।
ਸਰ, ਤੁਹਾਡੀ ਜਥੇਬੰਦੀ ਦਾ ਨਾਮ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਇਮਾਨ ਸਿੰਘ।
ਧੰਨਵਾਦ।